ਦੀਵਾਲੀ ਨੂੰ ਲੈ ਕੇ ਇਸ ਵਕਤ ਕੀ ਹਾਲਾਤ ਹੈਗੇ ਆ ਔਰ ਕਾਰੋਬਾਰ ਕਿੰਨਾ?
ਕਾਰੋਬਾਰ ਬਹੁਤ ਵਧੀਆ ਜੀ। ਮੇਰੇ ਨੂੰ ਲੱਖ ਲੱਖ ਵਧਾਈਆਂ ਦੀਵਾਲੀ ਦੀਆਂ।
ਕਿੰਨੇ ਸਮੇਂ ਤੋਂ ਤੁਸੀਂ ਕੰਮ ਕਰ ਰਹੇ ਹੋ?
ਮੈਨੂੰ ਘੱਟੋ ਘੱਟ ਦਸ ਸਾਲ ਹੋ ਗਿਆ ਜੀ।
ਦਸ ਸਾਲ। ਕੀ ਕੁਝ ਬਦਲਾਅ ਆਇਆ ਕੰਮ ਦੇ ਵਿੱਚ ਜੇਕਰ ਗੱਲ ਕੀਤੀ ਜਾਵੇ ਤਾਂ?
ਕੰਮ ਦਿਨੋਂ ਦਿਨ ਵੱਧਦਾ ਜੀ, ਦੁਕਾਨਾਂ ਵੱਧਦੀਆਂ ਵੇਖੋ ਵੇਖੀ।
ਜਿਹੜੀ ਮਿੱਟੀ ਆ, ਮਿੱਟੀ ਦੇ ਭਾਂਡੇ ਬਹੁਤ ਘੱਟ ਮਿਲਦੇ ਪਏ ਆ।
ਹਾਂਜੀ।
ਮਿੱਟੀ ਨੂੰ ਲੈ ਕੇ ਕੀ ਕਹਿਣਾ ਚਾਹੋਗੇ?
ਨਹੀਂ, ਭਾਂਡੇ ਸਾਰੇ ਹੀ ਮਿਲਦੇ ਆ ਵਾ, ਮਹਿੰਗੇ ਹੋ ਗਏ। ਮਿੱਟੀ ਮਹਿੰਗੀ ਕਰਕੇ ਮਹਿੰਗੇ ਹੋ ਗਏ। ਹਾਂਜੀ।
ਕਿੰਨਾ ਕੁ ਫਰਕ ਪੈ ਜਾਂਦਾ ਸਾਲ 'ਚ?
ਸਾਲ ਵਿੱਚ ਕਿੰਨਾ ਸੌ ਰੁਪਇਆ ਰੇਟ ਦਾ ਹਜ਼ਾਰ ਮਗਰ ਵਧਾ ਦਿੰਦੇ ਆ।
ਚਾਈਨੀਜ਼ ਜਿਹੜਾ ਸਮਾਨ ਹੁੰਦਾ ਉਹ ਕਿੰਨੀ ਕੁ ਮਾਰ ਪੈਂਦੀ?
ਇਹਨਾਂ ਦੇ ਹੀ ਵਰਤੇ ਨੇ, ਇਹੋ ਵਰਤਦੇ ਆ ਕਦਾ।
ਤੁਸੀਂ ਇਹੀ ਕਰਦੇ।
ਹਾਂਜੀ।
ਉਹ ਤੁਹਾਡੇ ਕਾਰੋਬਾਰ ਨੂੰ ਕਿੰਨੀ ਕੁ ਮਾਰ ਪਈ ਹਰ ਸਾਲ?
ਅਸਲ ਘਟਦਾ ਹੀ ਆ, ਕਿੱਦਾਂ ਕੰਮ ਵੱਧ ਜਾਂਦਾ ਵਾ, ਦੁਕਾਨਾਂ ਵੱਧ ਜਾਂਦੀਆਂ ਵਾ, ਸੇਲ ਘਟ ਜਾਂਦੀ ਆ ਮੇਨ ਅੱਡਿਆਂ ਦੀ।
ਕਿੰਨੇ ਚਿਰ ਤੋਂ ਤੁਸੀਂ ਕੰਮ
ਸਾਨੂੰ ਦਸ ਸਾਲ ਹੋ ਗਏ ਆ।
ਪਰ ਜਿਹੜਾ ਇਹ ਕੰਮ ਬੱਚਾ ਆ, ਇਸ ਕੰਮ ਨੂੰ ਲੈ ਕੇ ਕੀ ਕਹਿਣਾ ਚਾਹੋਗੇ? ਪੰਜਾਬ ਦੇ ਵਿੱਚ ਜਿਹੜਾ ਕਿ ਇੱਕ ਵਿਰਾਸਤੀ ਜਿਹੜਾ ਮੰਨੇ ਜਾਂਦੇ ਤਿਉਹਾਰਾਂ 'ਚ ਇਹ ਸਮਾਨ ਕਰਦੇ।
ਇਹ ਹਰ ਕੰਮ ਵਿੱਚ ਹੀ ਆਉਂਦਾ ਜੀ। ਕਿੱਦਾਂ ਹੁਣ ਪਾਣੀ ਘੜੇ ਵੀ ਬਹੁਤ ਵਿਕਦੇ ਆ ਮਿੱਟੀ ਵਾਲੇ। ਇਹਦੇ ਕਈ ਫਾਇਦੇ ਆ, ਡਾਕਟਰ ਵੀ ਦੱਸਦੇ ਆ ਪਾਣੀ ਘੜੇ ਦਾ ਪੀਓ।
ਕਿੰਨੀ ਕੁ ਵੈਰਾਈਟੀ ਜਿਹੜੀ ਦੀਵੇ ਦੀ ਤਿਆਰ ਕੀਤੀ ਜਾਂਦੀ ਹਰ ਸਾਲ?
ਇਹ ਦੀਵੇ ਦੀ ਵੈਰਾਈਟੀ ਤੇ ਪੂਰੀ ਕਰਦੀ ਨਾਲ ਬਹੁਤ ਜ਼ਿਆਦਾ ਵੱਧ ਗਈ ਹੈ। ਲੋਕਾਂ ਦਾ ਕਹੇ ਛੋਟਾ ਵੱਡਾ ਦੀਵਾ ਨਾ, ਉਹ ਵੈਰਾਈਟੀ ਵਧੀਆ ਕਰਦੀ ਇਹਨਾਂ ਦੇ ਗੱਲ ਬਹੁਤ ਪਸੰਦ ਕਰਦੀ ਹੈ।
ਮਹਿੰਗਾਈ 'ਚ ਕਿੰਨਾ ਕੁ ਫਰਕ ਪੈ ਜਾਂਦਾ ਜਾਂ ਪੈਸੇ ਕਿਸ ਤਰ੍ਹਾਂ ਪੂਰੇ ਹੁੰਦੇ?
ਵੈਸੇ ਪੂਰੇ ਹੋ ਜਾਂਦਾ ਕਿੱਦਾਂ ਉਹਨਾਂ ਰੇਟ ਵਧਾਤਾ, ਅਸੀਂ ਵੀ ਉਹ ਰੇਟ ਵਧਾ ਦਿੱਤਾ ਥੋੜਾ ਬਹੁਤਾ, ਪੰਜ ਦਸ ਰੁਪਏ ਦਾ ਅਸੀਂ ਵੀ ਫਰਕ ਪਾ ਦਿੱਤਾ।
ਵਿਰਾਸਤੀ ਤਿਉਹਾਰ ਮੰਨਿਆ ਜਾਂਦਾ ਵਾ ਦੀਵਾਲੀ ਤੇ ਬਹੁਤ ਸਾਰੇ ਭਾਂਡੇ।
ਸਾਡੇ ਵੱਲੋਂ ਸਾਰਿਆਂ ਨੂੰ ਦੀਵਾਲੀ ਦੀਆਂ ਸ਼ੁਭਕਾਮਨਾਵਾਂ ਜੀ। ਜੀ ਦੇਖੋ ਜੀ, ਆਪਣਾ ਕਹਿਣ ਦਾ ਇਹ ਮਤਲਬ ਹੈ ਕਿ ਵੀ ਲੜੀਆਂ ਦਾ ਤਾਂ ਕੋਈ ਫਾਇਦਾ ਨਹੀਂ ਭਾਜੀ, ਤੇ ਦੀਏ ਮਤਲਬ ਪੁਰਾਣੀ ਰਿਆਸਤ ਹੈ ਤੇ ਦੀਆ ਘਰ ਦੇ ਚੰਗਾ ਲੱਗਦਾ ਹੈ ਬਾਲਿਆ ਵੀ। ਤੇ ਮੇਰਾ ਤਾਂ ਕਹਿਣਾ ਇਹੀ ਹੈ ਕਿ ਵੀ ਦੀਵੇ ਬਾਲੋ ਤੇ ਲੜੀਆਂ ਨੂੰ ਛੱਡੋ। ਹਾਂਜੀ, ਉਹ ਚਾਈਨਾ ਦਾ ਮਾਲ ਹੈ, ਚਾਈਨਾ ਦਾ ਆਪਣੇ ਕੀ ਹੈਗਾ, ਇਹ ਆਪਣੀ ਧਰਤੀ ਦੀ ਹੈ ਮਿੱਟੀ, ਤੇ ਇਸ ਨੂੰ ਆਪਾਂ ਬਾਲੀਏ ਤੇ ਧਰਤੀ ਨੂੰ ਹੀ ਆਪਣੇ ਸਭ ਕੁਝ ਆਪਣਾ ਮਤਲਬ।
ਪਰ ਜਿਹੜੇ ਕਿ ਇਹਦੇ ਬਣਾਉਣ ਵਾਲੇ ਸੀਗੇ ਬਹੁਤ ਹੀ ਘੱਟ ਮਿਲਦੇ ਆ, ਉਸ ਨੂੰ ਲੈ ਕੇ ਤੁਸੀਂ ਕੀ ਕਹਿਣਾ ਚਾਹੋਗੇ?
ਹਾਂਜੀ ਹਾਂਜੀ। ਮੈਂ ਤਾਂ ਕਹਿੰਦਾ ਭਾਜੀ, ਜੇ ਮਿੱਟੀ ਦਾ ਭਾਂਡਾ ਮਿਲਦਾ ਹੈ ਤਾਂ ਬਹੁਤ ਵਧੀਆ, ਸਭ ਤੋਂ ਵਧੀਆ ਬੈਸਟ ਹੈ, ਕਿਉਂਕਿ ਹਰ ਬਿਮਾਰੀ ਤੋਂ ਵਾਸਤੇ ਆਪਾਂ ਪਾਣੀ ਵੀ ਦਾ ਸ਼ੁੱਧ ਹੈ। ਤੇ ਦੇਖੋ ਜੀ, ਹਰੇਕ ਚੀਜ਼ 'ਤੇ ਮਤਲਬ ਫਾਇਦਾ ਕਰਦਾ ਹੈ।
ਫੁੱਲ ਹੁਣ ਉੱਠਿਆ।
ਨੈਕਸਟ ਕੀ ਭਾਈ, ਇਸ ਵਾਰ ਦੀਵਾਲੀ ਨੂੰ ਲੈ ਕੇ ਕੀ ਕਹਿਣਾ ਚਾਹੋਗੇ, ਕਿਸ ਤਰ੍ਹਾਂ ਦਾ ਮਾਹੌਲ ਨਜ਼ਰ ਆ ਰਿਹਾ?
ਨਾ ਸਪੋਕਮੈਨ ਤੇ ਆ Dainik Savera ਤੇ ਲਿਵਿੰਗ ਇੰਡਸਟਰੀ।
ਦੀਵਾਲੀ ਨੂੰ ਲੈ ਕੇ ਇਹੀ ਮੈਂ ਦੇਣਾ ਚਾਹੁੰਦਾ ਕਿ ਆਪਾਂ ਜਿੱਦਾਂ ਪਹਿਲਾਂ ਨਿੱਕੇ ਹੁੰਦੇ ਸੀ, ਸਾਡੇ ਟਾਈਮ ਪਹਿਲਾਂ ਅਸੀਂ ਦੀਵੇ ਕਿੱਦਾਂ ਕੱਢਣੇ, ਦੀਵੇ ਕੱਢ ਕੇ ਧੋਣੇ ਅਤੇ ਦੀਵੇ ਪਹਿਲਾਂ ਫਿਰ ਧੋ ਕੇ ਫਿਰ ਉੱਪਰ ਰੱਖਣੇ, ਤੇਲ ਪਾਉਣਾ, ਤਾਂ ਵਧੀਆ ਸੀਗਾ ਲੱਗਦਾ। ਮਤਲਬ ਹੁਣ ਦੇ ਟਾਈਮ 'ਤੇ ਕੀ ਹੁੰਦਾ ਪਿਆ, ਚਾਈਨਾ ਮਾਲ ਬਹੁਤ ਆਉਂਦਾ ਪਿਆ। ਫਿਰ ਚਾਈਨਾ ਦੇ ਦੀਵੇ ਆ ਜਾਂਦੇ ਆ, ਚਾਈਨਾ ਦੀਆਂ ਲਾਈਟਾਂ ਆ ਜਾਂਦੀਆਂ, ਕਈ ਕੁਛ ਆ ਜਾਂਦਾ। ਉਹ ਚੀਜ਼ਾਂ ਆਪਾਂ ਨੂੰ ਨਹੀਂ ਲਾਉਣੀਆਂ ਚਾਹੀਦੀਆਂ। ਸਿਰਫ ਆਪਾਂ ਨੂੰ ਦੀਵੇ ਵਰਤਣੇ ਚਾਹੀਦੇ ਆ। ਦੀਵੇ ਵਰਤਣੇ ਉਹ ਬਹੁਤ ਵਧੀਆ ਚੀਜ਼ ਆ। ਪਹਿਲਾਂ ਧੋਵੋ, ਫਿਰ ਉੱਪਰ ਰੱਖੋ, ਤੇਲ ਪਾਓ, ਬਹੁਤ ਵਧੀਆ ਚੀਜ਼ ਹੋਣੀ ਚਾਹੀਦੀ। ਮਤਲਬ ਕਿ ਹੁਣ ਦੇ ਬੱਚਿਆਂ ਨੂੰ ਇਹ ਚੀਜ਼ ਦਾ ਨਹੀਂ ਪਤਾ ਕਿ ਆਪਾਂ ਇਹ ਕੰਮ ਕੀ ਕਰਦੇ ਸੀਗੇ। ਹੁਣ ਦੇ ਬੱਚਿਆਂ ਨੂੰ ਇਹ ਚੀਜ਼ ਦਾ ਪਤਾ ਲੱਗਣਾ ਚਾਹੀਦਾ ਕਿ ਆਪਾਂ ਪਹਿਲਾਂ ਕੀ ਕਰਦੇ ਸੀਗੇ। ਹੁਣ ਦੇ ਬੱਚਿਆਂ ਨੂੰ ਸਿਰਫ ਇਹੀ ਆ ਕਿ ਲਾਈਟਾਂ ਲੈ ਕੇ ਲਾ ਦਿਓ, ਚਾਈਨਾ ਦੀਵੇ ਲੈ ਕੇ ਲਾ ਦਿਓ, ਉਹ ਚੀਜ਼ ਨਹੀਂ ਚਾਹੀਦੀ। ਅਤੇ ਮੈਂ ਇਹੀ ਕਹਿਣਾ ਚਾਹੁੰਦਾ ਕਿ ਆਪਾਂ ਸ਼ੁਰੂ ਤੋਂ ਉਹੀ ਕੰਮ ਕਰੀਏ ਜੋ ਆਪਾਂ ਪਹਿਲਾਂ ਕਰਦੇ ਸੀਗੇ। ਬਸ ਇਹੀ ਚੀਜ਼ ਕਹਿਣਾ ਚਾਹੁੰਦਾ ਮੈਂ।
ਤੁਸੀਂ ਕੀ ਕਹਿਣਾ ਚਾਹੋਗੇ ਅੱਜ
ਅਸੀਂ ਇਹੀ ਕਹਿਣਾ ਬਸ ਨਾਲ ਹੀ ਆ ਭਾਜੀ, ਓਲਡ ਕਲਚਰ ਜਿਹੜਾ ਉਹਨੂੰ ਫੇਰ ਰੀਨਿਊ ਕਰੋ। ਲਾਈਟਾਂ ਵਗੈਰਾ ਨੂੰ ਅਵੋਇਡ ਕਰੋ ਤੇ ਦੀਵੇ ਵਗੈਰਾ ਆਪਣੇ ਬੱਚਿਆਂ ਨੂੰ ਦੱਸੋ ਕਿ ਕੀ ਸਾਡਾ ਕਲਚਰ ਆ, ਇਹ ਤੋਂ ਅਲੱਗ ਨਾ ਹੋਵੋ।
ਲੱਗਦਾ ਕਿ ਇਸ ਕਾਰੋਬਾਰ ਦੇ ਗੱਲ ਕੀਤੀ ਜਾਵੇ ਜਾਂ ਜਿਹੜੇ ਬਣਾਉਣ ਵਾਲੇ ਕਲਾਕਾਰ ਸੀਗੇ ਉਹ?
ਆਹ ਕਿਤੇ ਜਿਹੜੇ ਆ ਇਹਨਾਂ ਦੀ ਦੀਵਿਆਂ ਵਗੈਰਾ ਦੀ ਥਾਂ ਜਿਹੜੀ ਲਾਈਟਾਂ ਵਗੈਰਾ ਨੇ, ਆਹ ਡਿਜੀਟਲ ਚੀਜ਼ਾਂ ਨੇ ਲੈ ਲਈ ਆ, ਪਰ ਬਟ ਬੱਚਿਆਂ ਨੂੰ ਤਿਉਹਾਰ ਆਉਂਦਾ, ਸਾਲ ਬਾਅਦ ਆਉਂਦਾ, ਬੱਚਿਆਂ ਨੂੰ ਇਹ ਦੱਸਣਾ ਚਾਹੀਦਾ ਆਪਣੇ ਬੱਚਿਆਂ ਨੂੰ ਕਿ ਹਾਂ, ਸਾਡਾ ਇਹ ਕਲਚਰ ਪੰਜਾਬ ਦਾ ਕਲਚਰ ਆ, ਇਹਨੂੰ ਮਨਾਉਣਾ ਚਾਹੀਦਾ।
ਦੀਵਾਲੀ ਦੀ ਸ਼ੁਭਕਾਮਨਾ ਕਿੱਦਾਂ?
ਸਾਰਿਆਂ ਨੂੰ ਰਲ ਕੇ ਸ਼ੁਭਕਾਮਨਾਵਾਂ ਜੀ, ਸਭ ਰਲ ਮਿਲ ਕੇ ਦੀਵਾਲੀ ਮਨਾਓ। ਹੈਪੀ ਦੀਵਾਲੀ।
ਕੀ ਨਾਮ ਬੇਟਾ ਆਪਣਾ?
ਮਨਿੰਦਰ ਸਿੰਘ।
ਕੀ ਕਹਿਣਾ ਚਾਹੋਗੇ ਦੀਵਾਲੀ ਨੂੰ ਲੈ ਕੇ, ਕਿਸ ਤਰ੍ਹਾਂ ਦੀ ਦੀਵਾਲੀ ਮਨਾਉਣੀ ਚਾਹੀਦੀ?
ਦੀਵਾਲੀ ਬਹੁਤ ਵਧੀਆ ਜੀ। ਮੇਰੇ ਭਾਜੀ ਦੀਵਾਲੀ ਤੇ ਸ਼ੋਪਿੰਗ ਕਰਾਉਣ ਆਏ ਆ। ਪਟਾਕੇ ਲਵਾਂਗੇ ਤੇ ਵਜਾਵਾਂਗੇ ਭਾਜੀ।
ਔਰ ਪਟਾਕੇ ਤਾਂ ਬਹੁਤ ਵੱਡੇ ਆ, ਤੁਸੀਂ ਬਹੁਤ ਛੋਟੇ ਹੋ।
ਨਹੀਂ ਭਾਈ, ਅਸੀਂ ਤੇ ਏਦਾਂ ਹੀ ਆ।
ਕਿਸ ਤਰ੍ਹਾਂ ਪਟਾਕੇ ਵਜਾ ਕੇ, ਕਿੱਦਾਂ ਦੇ ਪਟਾਕੇ ਲਿਆਂਦੇ?
ਸ਼ੋਟ ਲਵਾਂਗੇ, ਚੁੰਨੀਆਂ ਲਵਾਂਗੇ, ਹੋਰ ਵੀ ਕਈ ਸਾਰੇ ਪਟਾਕੇ ਲਵਾਂਗੇ।
ਹਾਂ, ਲੋਕਾਂ ਨੂੰ ਕੀ ਮੈਸੇਜ ਦੇਣਾ,
ਇਹ ਦੀਵਾਲੀ ਤੁਹਾਨੂੰ ਬਹੁਤ ਬਹੁਤ ਮੁਬਾਰਕ ਹੈ ਦੀਵਾਲੀ ਦੀਆਂ।
ਲੋਕਾਂ ਨੂੰ ਕੀ ਕਹੋਗੇ ਦੀਵਾਲੀ? ਕੀ ਨਾਮ ਆਪਣਾ?
ਗੁਰਪ੍ਰੀਤ ਕੌਰ।
ਕੀ ਕਹਿਣਾ ਚਾਹੋਗੇ ਦੀਵਾਲੀ ਨੂੰ ਲੈ ਕੇ, ਪਟਾਕੇ ਲੈਣ ਆਏ, ਕਿੱਦਾਂ ਦੀ ਦੀਵਾਲੀ ਮਨਾਉਣੀ ਚਾਹੀਦੀ?
ਬਹੁਤ ਵਧੀਆ।
ਟੀਚਰਾਂ ਨੇ ਕਿਹਾ ਸੀ ਇਸ ਵਾਰ ਦੀਵਾਲੀ ਮਨਾਓ ਦੀਵਾਲੀ ਤੇ ਜਾਂ ਕਿਸ ਤਰ੍ਹਾਂ?
ਹਾਂਜੀ।
ਕੀ ਕਹਿੰਦੇ?
ਟੀਚਰ ਕਹਿੰਦੇ ਕਿ ਰੰਗੋਲੀਆਂ ਬਣਾਓ, ਬਹੁਤ ਵਧੀ ਵਧੀਆ ਦੀਵਾਲੀ ਮਨਾਉਣੀ ਚਾਹੀਦੀ ਹੈ।
ਦੀਵਾਲੀ ਨੂੰ ਲੈ ਕੇ ਇਸ ਵਾਰ ਕੀ ਹਾਲਾਤ ਹੈਗੇ ਆ ਔਰ ਕਾਰੋਬਾਰ ਕਿਸ ਤਰ੍ਹਾਂ?
ਕਾਰੋਬਾਰ ਬਹੁਤ ਵਧੀਆ ਜੀ। ਮੇਰੇ ਨੂੰ ਲੱਖ ਲੱਖ ਵਧਾਈਆਂ ਦੀਵਾਲੀ ਦੀਆਂ।
ਕਿੰਨੇ ਸਮੇਂ ਤੋਂ ਤੁਸੀਂ ਕੰਮ ਕਰ ਰਹੇ ਹੋ, ਕਿਸ ਤਰ੍ਹਾਂ ਦਾ ਕੰਮ ਹੈ?
ਮੈਨੂੰ ਘੱਟੋ ਘੱਟ ਦਸ ਸਾਲ ਹੋ ਗਿਆ ਜੀ।
ਦਸ ਸਾਲ। ਕੀ ਕੁਝ ਬਦਲਾਅ ਆਇਆ ਕੰਮ ਦੇ ਵਿੱਚ ਜੇਕਰ ਗੱਲ ਕੀਤੀ ਜਾਵੇ, ਕਿਉਂਕਿ ਸਮਾਨ
ਕੰਮ ਦਿਨੋਂ ਦਿਨ ਵੱਧਦਾ ਜੀ, ਦੁਕਾਨਾਂ ਵੱਧਦੀਆਂ ਵੇਖੋ ਜੀ।
ਜਿਹੜੀ ਮਿੱਟੀ ਆ, ਮਿੱਟੀ ਦੇ ਭਾਂਡੇ ਬਹੁਤ ਘੱਟ ਮਿਲਦੇ ਪਏ ਆ, ਮਿੱਟੀ ਨੂੰ ਲੈ ਕੇ ਕੀ ਕਹਿਣਾ ਚਾਹੋਗੇ?
ਹਾਂਜੀ, ਨਹੀਂ, ਭਾਂਡੇ ਸਾਰੇ ਮਿਲਦੇ ਆ ਵਾ, ਮਹਿੰਗੇ ਹੋ ਗਏ, ਮਿੱਟੀ ਮਹਿੰਗੀ ਕਰਕੇ ਮਹਿੰਗੇ ਹੋ ਗਏ। ਹਾਂਜੀ,
ਕਿੰਨਾ ਕੁ ਫਰਕ ਪੈ ਜਾਂਦਾ ਸਾਲ 'ਚ?
ਸਾਲ ਵਿੱਚ ਕਿੰਨਾ ਸੌ ਰੁਪਇਆ ਰੇਟ ਦਾ ਹਜ਼ਾਰ ਮਗਰ ਵਧਾ ਦਿੰਦੇ ਆ।
ਚਾਈਨੀਜ਼ ਜਿਹੜਾ ਸਮਾਨ ਦਾ ਵੀ ਕਿੰਨੀ ਕੁ ਮਾਰ ਪੈਂਦੀ?
ਇਹਨਾਂ ਦੇ ਹੀ ਵਰਤੇ ਨੇ, ਇਹੋ ਦੱਸਦੇ ਆ ਗੱਲਾਂ।
ਤੁਸੀਂ ਇਹੀ ਉਹ ਤੁਹਾਡੇ ਕਾਰੋਬਾਰ ਨੂੰ ਕਿੰਨੀ ਕੁ ਮਾਰ ਪੈਂਦੀ ਹਰ ਸਾਲ?
ਹਾਂਜੀ, ਅਸਲ ਘਟਦਾ ਹੀ ਆ, ਕਿੱਦਾਂ ਕੰਮ ਵੱਧ ਜਾਂਦਾ ਵਾ, ਦੁਕਾਨਾਂ ਵੱਧ ਜਾਂਦੀਆਂ ਵਾ, ਸੇਲ ਘਟ ਜਾਂਦੀ ਆ ਮੇਨ ਅੱਡਿਆਂ ਦੀ।
ਕਿੰਨੇ ਚਿਰ ਤੋਂ ਤੁਸੀਂ ਕੰਮ?
ਸਾਨੂੰ ਦਸ ਸਾਲ ਹੋ ਗਏ ਆ।
ਪਰ ਜਿਹੜਾ ਇਹ ਕੰਮ ਬੱਚਾ ਆ, ਇਸ ਕੰਮ ਨੂੰ ਲੈ ਕੇ ਕੀ ਕਹਿਣਾ ਚਾਹੋਗੇ? ਪੰਜਾਬ ਦੇ ਵਿੱਚ ਜਿਹੜਾ ਕਿ ਇੱਕ ਵਿਰਾਸਤੀ ਜਿਹੜਾ ਮੰਨੇ ਜਾਂਦੇ ਤਿਉਹਾਰਾਂ 'ਚ ਇਹ ਸਮਾਨ ਕਰਦੇ,
ਇਹ ਹਰ ਕੰਮ ਵਿੱਚ ਹੀ ਆਉਂਦਾ ਜੀ, ਕਿੱਦਾਂ ਹੁਣ ਪਾਣੀ ਘੜੇ ਵੀ ਬਹੁਤ ਵਿਕਦੇ ਆ ਮਿੱਟੀ ਵਾਲੇ, ਇਹਦੇ ਕਈ ਫਾਇਦੇ ਆ, ਡਾਕਟਰ ਵੀ ਦੱਸਦੇ ਆ ਪਾਣੀ ਘੜੇ ਦਾ ਪੀਓ।
ਕਿੰਨੀ ਕੁ ਵੈਰਾਈਟੀ ਜਿਹੜੀ ਦੀਵੇ ਦੀ ਤਿਆਰ ਕੀਤੀ ਜਾਂਦੀ ਹੈ?
ਇਹ ਦੀਵੇ ਦੀ ਵੈਰਾਈਟੀ ਤੇ ਪੂਰੀ ਕਰਦੀ ਨਾਲ ਬਹੁਤ ਜ਼ਿਆਦਾ ਵੱਧ ਗਈ ਹੈ। ਲੋਕਾਂ ਦਾ ਕਹੇ ਛੋਟਾ ਵੱਡਾ ਦੀਵਾ ਨਾ, ਉਹ ਵੈਰਾਈਟੀ ਵਧੀਆ ਕਰਤੀ ਇਹਨਾਂ ਨੇ, ਗੱਲ ਬਹੁਤ ਪਸੰਦ ਕਰਦੀ ਹੈ।
ਮਹਿੰਗਾਈ ਦੀ ਕਿੰਨਾ ਕੁ ਫਰਕ ਪੈ ਜਾਂਦਾ ਜਾਂ ਪੈਸੇ ਕਿਸ ਤਰ੍ਹਾਂ ਪੂਰੇ ਹੁੰਦੇ?
ਵੈਸੇ ਪੂਰੇ ਇੰਨਾ ਕੁ ਤਾਂ ਉਹਨਾਂ ਰੇਟ ਘਟਾ, ਅਸੀਂ ਵੀ ਉਹ ਰੇਟ ਵਧਾ ਦਿੱਤਾ ਥੋੜਾ ਬਹੁਤਾ, ਪੰਜ ਦਸ ਰੁਪਏ ਦਾ ਅਸੀਂ ਵੀ ਫਰਕ ਪਾ ਦਿੱਤਾ।
ਵਿਰਾਸਤੀ ਤਿਉਹਾਰ ਮੰਨਿਆ ਜਾਂਦਾ ਵਾ ਦੀਵਾਲੀ ਤੇ ਬਹੁਤ ਸਾਰੇ ਭਾਂਡੇ ਮਿੱਟੀ ਦੇ।
ਸਾਡੇ ਵੱਲੋਂ ਸਾਰਿਆਂ ਨੂੰ ਦੀਵਾਲੀ ਦੀਆਂ ਸ਼ੁਭਕਾਮਨਾਵਾਂ ਜੀ। ਜੀ ਦੇਖੋ ਜੀ, ਆਪਣਾ ਕਹਿਣ ਦਾ ਇਹ ਮਤਲਬ ਹੈ ਕਿ ਵੀ ਲੜੀਆਂ ਦਾ ਤਾਂ ਕੋਈ ਫਾਇਦਾ ਨਹੀਂ ਭਾਜੀ, ਤੇ ਦੀਏ ਮਤਲਬ ਪੁਰਾਣੀ ਰਿਆਸਤ ਹੈ ਤੇ ਦੀਆ ਘਰ ਦੇ ਚੰਗਾ ਲੱਗਦਾ ਬਾਲਿਆ ਵੀ। ਤੇ ਮੇਰਾ ਤਾਂ ਕਹਿਣਾ ਇਹੀ ਹੈ ਕਿ ਵੀ ਦੀਵੇ ਬਾਲੋ ਤੇ ਲੜੀਆਂ ਨੂੰ ਛੱਡੋ। ਹਾਂਜੀ, ਉਹ ਚਾਈਨਾ ਦਾ ਮਾਲ ਹੈ, ਚਾਈਨਾ ਦਾ ਆਪਣੇ ਕੀ ਹੈਗਾ, ਇਹ ਆਪਣੀ ਧਰਤੀ ਦੀ ਹੈ ਮਿੱਟੀ, ਤੇ ਇਸ ਨੂੰ ਆਪਾਂ ਬਾਲੀਏ ਤੇ ਧਰਤੀ ਨੂੰ ਹੀ ਆਪਣੇ ਸਭ ਕੁਝ ਆਪਣਾ ਮਤਲਬ।
ਪਰ ਜਿਹੜੀ ਕਿ ਇਹਦੇ ਬਣਾਉਣ ਵਾਲੇ ਸੀਗੇ ਬਹੁਤ ਹੀ ਘੱਟ ਮਿਲਦੇ ਆ, ਉਸ ਨੂੰ ਲੈ ਕੇ ਤੁਸੀਂ ਕੀ ਕਹਿਣਾ ਚਾਹੋਗੇ?
ਹਾਂਜੀ ਹਾਂਜੀ, ਮੈਂ ਤਾਂ ਕਹਿੰਦਾ ਭਾਜੀ ਜੇ ਮਿੱਟੀ ਦਾ ਭਾਂਡਾ ਮਿਲਦਾ ਹੈ ਤਾਂ ਬਹੁਤ ਵਧੀਆ, ਸਭ ਤੋਂ ਵਧੀਆ ਬੈਸਟ ਹੈ, ਕਿਉਂਕਿ ਹਰ ਬਿਮਾਰੀ ਤੋਂ ਵਾਸਤੇ ਆਪਾਂ ਪਾਣੀ ਵੀ ਦਾ ਸ਼ੁੱਧ ਹੈ। ਤੇ ਦੇਖੋ ਜੀ, ਹਰੇਕ ਚੀਜ਼ 'ਤੇ ਮਤਲਬ ਫਾਇਦਾ ਕਰਦਾ ਹੈ।
ਬੋਲ ਹੁਣ ਉੱਠਿਆ।
Next ਕੀ ਭਾਜੀ, ਇਸ ਵਾਰ ਦੀਵਾਲੀ ਨੂੰ ਲੈ ਕੇ ਕੀ ਕਹਿਣਾ ਚਾਹੋਗੇ?
ਨਾ ਸਪੋਕਮੈਨ ਦੀ ਆ Dainik Savera ਤੇ ਲਿਵਿੰਗ ਇੰਡੀਆ।
ਕਿਸ ਤਰ੍ਹਾਂ ਦਾ ਮਾਹੌਲ ਨਜ਼ਰ ਆ ਰਿਹਾ?
ਦੀਵਾਲੀ ਨੂੰ ਲੈ ਕੇ ਇਹੀ ਮੈਂ ਦੇਣਾ ਚਾਹੁੰਦਾ ਕਿ ਆਪਾਂ ਜਿੱਦਾਂ ਪਹਿਲਾਂ ਨਿੱਕੇ ਹੁੰਦੇ ਸੀ, ਸਾਡੇ ਟਾਈਮ ਪਹਿਲਾਂ ਅਸੀਂ ਦੀਵੇ ਕਿੱਦਾਂ ਕੱਢਣੇ ਆ, ਦੀਵੇ ਕੱਢ ਕੇ ਧੋਣੇ ਤੇ ਦੀਵੇ ਫਿਰ ਤਾਂ ਫਿਰ ਧੋ ਕੇ ਫਿਰ ਉੱਪਰ ਰੱਖਣੇ, ਤੇਲ ਪਾਉਣਾ, ਤਾਂ ਵਧੀਆ ਸੀਗਾ ਲੱਗਦਾ। ਮਤਲਬ ਹੁਣ ਦੇ ਟਾਈਮ 'ਤੇ ਕੀ ਹੁੰਦਾ ਪਿਆ, ਚਾਈਨਾ ਮਾਲ ਬਹੁਤ ਆਉਂਦਾ ਪਿਆ। ਫਿਰ ਚਾਈਨਾ ਦੇ ਦੀਵੇ ਆ ਜਾਂਦੇ ਆ, ਚਾਈਨਾ ਦੀਆਂ ਲਾਈਟਾਂ ਆ ਜਾਂਦੀਆਂ, ਕਈ ਕੁਛ ਆ ਜਾਂਦਾ। ਉਹ ਚੀਜ਼ਾਂ ਆਪਾਂ ਨੂੰ ਨਹੀਂ ਲਾਉਣੀਆਂ ਚਾਹੀਦੀਆਂ। ਸਿਰਫ ਆਪਾਂ ਨੂੰ ਦੀਵੇ ਵਰਤਣੇ ਚਾਹੀਦੇ ਆ। ਦੀਵੇ ਵਰਤਣੇ ਉਹ ਬਹੁਤ ਵਧੀਆ ਚੀਜ਼ ਆ। ਪਹਿਲਾਂ ਧੋਵੋ, ਫਿਰ ਉੱਪਰ ਰੱਖੋ, ਤੇਲ ਪਾਓ, ਬਹੁਤ ਵਧੀਆ ਚੀਜ਼ ਹੋਣੀ ਚਾਹੀਦੀ। ਮਤਲਬ ਕਿ ਹੁਣ ਦੇ ਬੱਚਿਆਂ ਨੂੰ ਇਹ ਚੀਜ਼ ਦਾ ਨਹੀਂ ਪਤਾ ਕਿ ਆਪਾਂ ਇਹ ਕੰਮ ਕੀ ਕਰਦੇ ਸੀਗੇ। ਹੁਣ ਦੇ ਬੱਚਿਆਂ ਨੂੰ ਇਹ ਚੀਜ਼ ਦਾ ਪਤਾ ਲੱਗਣਾ ਚਾਹੀਦਾ ਕਿ ਆਪਾਂ ਪਹਿਲਾਂ ਕੀ ਕਰਦੇ ਸੀਗੇ। ਹੁਣ ਦੇ ਬੱਚਿਆਂ ਨੂੰ ਸਿਰਫ ਇਹੀ ਆ ਕਿ ਲਾਈਟਾਂ ਲੈ ਕੇ ਲਾ ਦਿਓ, ਚਾਈਨਾ ਦੀਵੇ ਲੈ ਕੇ ਲਾ ਦਿਓ, ਉਹ ਚੀਜ਼ ਨਹੀਂ ਚਾਹੀਦੀ।
ਤੇ ਮੈਂ ਇਹੀ ਕਹਿਣਾ ਚਾਹੁੰਦਾ ਕਿ ਆਪਾਂ ਸ਼ੁਰੂ ਤੋਂ ਉਹੀ ਕੰਮ ਕਰੀਏ ਜੋ ਆਪਾਂ ਪਹਿਲਾਂ ਕਰਦੇ ਸੀਗੇ। ਬਸ ਇਹ ਚੀਜ਼ ਕਹਿਣਾ ਚਾਹੁੰਦਾ ਮੈਂ।
ਤੁਸੀਂ ਕੀ ਕਹਿਣਾ ਚਾਹੋਗੇ ਅੱਜ?
ਅਸੀਂ ਇਹੀ ਕਹਿਣਾ ਬਸ ਨਾਲ ਹੀ ਆ ਭਾਜੀ, ਓਲਡ ਕਲਚਰ ਜਿਹੜਾ ਉਹਨੂੰ ਫੇਰ ਰੀਨਿਊ ਕਰੋ, ਲਾਈਟਾਂ ਵਗੈਰਾ ਨੂੰ ਅਵੋਇਡ ਕਰੋ ਤੇ ਦੀਵੇ ਵਗੈਰਾ ਆਪਣੇ ਬੱਚਿਆਂ ਨੂੰ ਦੱਸੋ ਕਿ ਕੀ ਸਾਡਾ ਕਲਚਰ ਆ, ਇਹ ਤੋਂ ਅਲੱਗ ਨਾ ਹੋਵੋ।
ਲੱਗਦਾ ਇਸ ਕਾਰੋਬਾਰ ਦੇ ਗੱਲ ਕੀਤੀ ਜਾਵੇ ਜਾਂ ਜਿਹੜੇ ਬਣਾਉਣ ਵਾਲੇ ਕਲਾਕਾਰ ਸੀਗੇ ਉਹ?
ਆਹ ਕਿਤੇ ਜਿਹੜੇ ਆ ਇਹਨਾਂ ਦੀ ਦੀਵਿਆਂ ਵਗੈਰਾ ਦੀ ਥਾਂ ਜਿਹੜੀ ਲਾਈਟਾਂ ਵਗੈਰਾ ਨੇ, ਆਹ ਡਿਜੀਟਲ ਚੀਜ਼ਾਂ ਨੇ ਲੈ ਲਈ ਆ, ਪਰ ਬਟ ਬੱਚਿਆਂ ਨੂੰ ਤਿਉਹਾਰ ਆਉਂਦਾ, ਸਾਲ ਬਾਅਦ ਆਉਂਦਾ, ਬੱਚਿਆਂ ਨੂੰ ਇਹ ਦੱਸਣਾ ਚਾਹੀਦਾ ਆਪਣੇ ਬੱਚਿਆਂ ਨੂੰ ਕਿ ਹਾਂ, ਸਾਡਾ ਇਹ ਕਲਚਰ ਪੰਜਾਬ ਦਾ ਕਲਚਰ ਆ, ਇਹਨੂੰ ਮਨਾਉਣਾ ਚਾਹੀਦਾ।
ਦੀਵਾਲੀ ਦੀ ਸ਼ੁਭਕਾਮਨਾ ਕਿੱਦਾਂ ਦੀ?
ਸਾਰਿਆਂ ਨੂੰ ਰਲ ਕੇ ਸ਼ੁਭਕਾਮਨਾਵਾਂ ਜੀ, ਸਭ ਰਲ ਮਿਲ ਕੇ ਦੀਵਾਲੀ ਮਨਾਓ, ਹੈਪੀ ਦੀਵਾਲੀ।
ਕੀ ਨਾਮ ਬੇਟਾ ਆਪਣਾ?
ਮਨਿੰਦਰ ਸਿੰਘ।
ਕੀ ਕਹਿਣਾ ਚਾਹੋਗੇ ਦੀਵਾਲੀ ਨੂੰ ਲੈ ਕੇ, ਕਿਸ ਤਰ੍ਹਾਂ ਦੀ ਦੀਵਾਲੀ ਮਨਾਉਣੀ ਚਾਹੀਦੀ?
ਦੀਵਾਲੀ ਬਹੁਤ ਵਧੀਆ ਜੀ। ਮੇਰੇ ਭਾਜੀ ਦੀਵਾਲੀ ਤੇ ਸ਼ੋਪਿੰਗ ਕਰਾਉਣ ਆਏ ਆ, ਪਟਾਕੇ ਲਵਾਂਗੇ ਤੇ ਵਜਾਵਾਂਗੇ ਭਾਜੀ।
ਔਰ ਪਟਾਕੇ ਤਾਂ ਬਹੁਤ ਵੱਡੇ ਆ, ਤੁਸੀਂ ਬਹੁਤ ਛੋਟੇ ਹੋ।
ਨਹੀਂ ਭਾਈ, ਅਸੀਂ ਤੇ ਏਦਾਂ ਹੀ ਆ।
ਕਿਸ ਤਰ੍ਹਾਂ ਪਟਾਕੇ ਵਜਾ ਕੇ, ਕਿੱਦਾਂ ਦੇ ਪਟਾਕੇ ਲਿਆਂਦੇ?
ਸ਼ੋਟ ਲਵਾਂਗੇ, ਚੁੰਨੀਆਂ ਲਵਾਂਗੇ, ਹੋਰ ਵੀ ਕਈ ਸਾਰੇ ਪਟਾਕੇ ਲਵਾਂਗੇ।
ਹਾਂ। ਲੋਕਾਂ ਨੂੰ ਕੀ ਮੈਸੇਜ ਦੇਣਾ?
ਇਹ ਦੀਵਾਲੀ ਤੁਹਾਨੂੰ ਬਹੁਤ ਬਹੁਤ ਮੁਬਾਰਕ ਹੈ ਦੀਵਾਲੀ ਦੀਆਂ।
ਲੋਕਾਂ ਨੂੰ ਕੀ ਕਹੋਗੇ ਦੀਵਾਲੀ? ਕੀ ਨਾਮ ਆਪਣਾ?
ਗੁਰਪ੍ਰੀਤ ਕੌਰ।
ਕੀ ਕਹਿਣਾ ਚਾਹੋਗੇ ਦੀਵਾਲੀ ਨੂੰ ਲੈ ਕੇ, ਪਟਾਕੇ ਲੈਣ ਆਏ? ਕਿੱਦਾਂ ਦੀ ਦੀਵਾਲੀ ਮਨਾਉਣੀ ਚਾਹੀਦੀ?
ਬਹੁਤ ਵਧੀਆ।
ਟੀਚਰਾਂ ਨੇ ਕਿਹਾ ਸੀ ਇਸ ਵਾਰ ਰੰਗੋਲੀ ਬਣਾਓ ਦੀਵਾਲੀ ਤੇ ਜਾਂ ਕਿਸ ਤਰ੍ਹਾਂ?
ਹਾਂਜੀ।
ਕੀ ਕਹਿੰਦੇ?
ਟੀਚਰ ਕਹਿੰਦੇ ਕਿ ਰੰਗੋਲੀਆਂ ਬਣਾਓ, ਬਹੁਤ ਵਧੀ ਵਧੀਆ ਦੀਵਾਲੀ ਮਨਾਉਣੀ ਚਾਹੀਦੀ ਹੈ।